ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ baba Fancy Cloth House, ਨੇੜੇ Gurudwara ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ। ਹਰ ਰੋਜ਼ ਦੀ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਸੂਟ ਰੈਡੀ ਕਰਕੇ ਲੈ ਕੇ ਆ ਗਏ ਹਾਂ। ਇਹ ਸੂਟ ਆਪਣੇ ਕਸਟਮਰ ਨੇ ਆਪਾਂ ਨੂੰ ਪ੍ਰੋਵਾਈਡ ਕੀਤਾ ਸੀ ਤੇ ਇਹਦੇ ਘੇਰੇ, ਚਾਕ ਤੇ ਬਾਜੂ ਦੇ ਉੱਪਰ ਆਪਾਂ ਡਿਜ਼ਾਈਨ ਬਣਾਇਆ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਜਿਹੜਾ ਰੈਡੀ ਹੋਇਆ। ਤੁਸੀਂ ਚੈੱਕ ਕਰੋ ਵਰਕ ਦੀ ਸਫਾਈ, ਬਹੁਤ ਹੀ ਬਿਲਕੁਲ ਵਧੀਆ ਢੰਗ ਦੇ ਨਾਲ ਵਰਕ ਕੀਤਾ ਗਿਆ ਤੇ ਕੱਪੜਾ ਜਿਹੜਾ ਬਿਲਕੁਲ ਵੀ ਉਹ ਇਕੱਠਾ ਨਹੀਂ ਹੁੰਦਾ। ਤੁਸੀਂ ਦੇਖੋ, ਇਹ ਆਪਾਂ ਘੇਰਾ ਤੇ ਚਾਕ ਦੇ ਉੱਤੇ ਡਿਜ਼ਾਈਨ ਬਣਾਇਆ ਹੋਇਆ, ਬਹੁਤ ਹੀ ਵਧੀਆ ਕੰਟਰਾਸਟ ਦੇ ਨਾਲ। ਕਾਟਨ ਬੇਸ ਦਾ ਇਹ ਸੂਟ ਹੈ ਜੀ। ਤੇ ਇਸ ਡਿਜ਼ਾਈਨ ਤੋਂ ਬਾਅਦ ਜਿਹੜਾ ਆਪਾਂ ਇਹਦੇ ਬਾਜੂ ਦੇ ਉੱਪਰ ਡਿਜ਼ਾਈਨ ਬਣਾਇਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਬਾਜੂ ਦੇ ਉੱਪਰ ਵੀ ਸਿਮੀਲਰ ਵੇਲ ਆ ਜਿਹੜੀ ਉਹ ਆਪਾਂ ਬਣਾਈ ਹੋਈ ਹੈ ਜੀ। ਇਹ ਫੈਬਰਿਕ ਆਪਾਂ ਨੂੰ ਕਸਟਮਰ ਨੇ ਪ੍ਰੋਵਾਈਡ ਕੀਤਾ ਸੀ ਤੇ ਵਰਕ ਆਪਾਂ ਇਹਦੇ ਉੱਪਰ ਕੀਤਾ। ਇਸ ਵਰਕ ਦਾ price Baba Fancy Cloth House ਤੇ ਆਪਾਂ ਰੱਖਿਆ ਜੀ ਸਿਰਫ ਤੇ ਸਿਰਫ ਪੰਜ ਸੌ, ਪੰਜ ਸੌ ਰੁਪਏ। ਸੋ ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਕਿਸੇ ਵੀ ਕਲਰ, ਫੈਬਰਿਕ ਜਾਂ ਸਾਡੇ ਕਿਸੇ ਵੀ ਡਿਜ਼ਾਈਨ ਦੇ ਵਿੱਚ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ ਆਪਣੇ ਸਟੋਰ ਤੇ ਵੀ ਵਿਜ਼ਿਟ ਕਰ ਸਕਦੇ ਹੋ। Gurudwara ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ ਆਪਣਾ ਸਟੋਰ ਹੈ ਤੇ ਸੱਤੇ ਦਿਨ ਆਪਣਾ ਸਟੋਰ ਆ ਜਿਹੜਾ ਉਹ ਖੁੱਲ੍ਹਾ ਰਹਿੰਦਾ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਸਾਨੂੰ ਕੰਟੈਕਟ ਕਰੋ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।